ਇੱਕ ਬਹੁਤ ਕੋਈ ਮਸ਼ਹੂਰ ਬਾਬਾ, ਮੈਂ ਨਾਮ ਨਹੀਂ ਜਾਣਦਾ, ਉਹ ਖੁਦ ਆਪਦੇ ਬੈਠਾ ਗੁਰਦੁਆਰੇ ਦੇ ਵਿੱਚ ਤੇ ਉਹ ਸੰਗਤਾਂ ਨੂੰ ਕਹਿ ਰਿਹਾ ਕਿ ਬਹੁਤ ਭਿਆਨਕ ਸਮਾਂ ਆਉਣ ਵਾਲਾ, 2 ਸਾਲਾਂ ਦੇ ਵਿੱਚ ਵਿੱਚ ਐਦਾਂ ਹੋ ਜਾਣਾ। ਕਹਿੰਦਾ ਬਸ 30-35 ਕਰੋੜ ਲੋਕ ਹੀ ਬਚਣਗੇ। ਐਦਾਂ 100 ਸਾਖੀਆਂ ਵਿੱਚ ਲਿਖਿਆ, ਕਹਿੰਦਾ ਉਹ ਸਮਾਂ ਆ ਚੁੱਕਿਆ ਤੇ 2027-28 ਦੇ ਵਿੱਚ ਬਸ ਕਹਿੰਦਾ ਦੁਨੀਆ ਦਾ ਅੰਤ ਹੈ। ਜੇ ਗੁਰੂਆਂ ਨੇ ਲਿਖਿਆ ਸੀਗਾ ਵੀ ਐਦਾਂ ਰੂਸ ਦੀਆਂ ਫੌਜਾਂ ਚੜ੍ਹ ਕੇ ਆਉਣਗੀਆਂ, ਚਾਈਨਾ ਦੀ ਫੌਜ ਚੜ੍ਹ ਕੇ ਆਊਗੀ, ਕਹਿੰਦੇ ਰੂਸ ਦੀ ਆਊਗੀ, ਫਿਰ ਖਾਲਸੇ ਬਣ ਜਾਣਗੇ ਸਾਰੇ, ਪੰਜਾਬ ਤੇ ਹਮਲਾ ਹੋਊਗਾ, ਐਦਾਂ ਉੱਦਾਂ। ਹੁਣ ਹੱਦ ਤਾਂ ਉਦੋਂ ਹੋਈ ਪਈ ਆ ਜਦੋਂ ਜੋ ਵੀ ਕੋਈ ਘਟਨਾ ਆਪਣੇ ਆਸੇ-ਪਾਸੇ ਹੁੰਦੀ ਆ ਤਾਂ ਉਹਨੂੰ ਇਸੇ ਚੀਜ਼ ਨਾਲ ਜੋੜ ਦਿੰਦਾ, ਕਹਿੰਦੇ ਦੇਖੋ ਲਿਖਿਆ ਸੀ ਨਾ ਐਦਾਂ ਹੋਊਗਾ, ਆਹ ਦੇਖੋ ਹੋ ਗਿਆ। ਹੁਣ ਜਿਵੇਂ ਇੱਕ ਮੱਛੀ ਦਿਖੀ ਆ, ਓਰ ਫਿਸ਼ ਨਾਮ ਦੀ ਇੱਕ ਮੱਛੀ ਆ, ਉਹ ਸਮੁੰਦਰ ਚੋਂ ਕਿਤੇ ਬਾਹਰ ਦਿਖੀ ਆ, ਤਾਂ ਹੁਣ ਉਹਦੇ ਤੇ ਕਿਹਾ ਜਾ ਰਿਹਾ ਕਿ ਜੀ ਇਹ ਜਿਹੜਾ ਓਰ ਫਿਸ਼ ਹੈਗੀ ਨਾ ਜਿਹੜੀ ਬਾਹਰ ਆਈ ਹੈ, ਇਹ ਤਬਾਹੀ ਵਾਲੀ ਮੱਛੀ ਆ, ਕਿਉਂਕਿ ਕਹਿੰਦੇ ਉਦੋਂ ਹੀ ਆਉਂਦੀ ਆ ਜਦੋਂ ਤਬਾਹੀ ਹੁੰਦੀ ਆ। ਇੱਕ ਪਲੇਗ ਫੈਲਿਆ ਸੀਗਾ ਵਰਲਡ ਵਾਰ ਤੋਂ ਤੁਰੰਤ ਬਾਅਦ ਦੇ ਵਿੱਚ, ਸਪੈਨਿਸ਼ ਫਲੂ ਫੈਲਦਾ, ਉਹਦੇ ਵਿੱਚ ਵੀ 7-8 ਕਰੋੜ ਲੋਕ ਮਰ ਜਾਂਦੇ ਆ। ਯਾਨੀ ਕਿ 10 ਸਾਲਾਂ ਦੇ ਵਿੱਚ 12 ਤੋਂ 13 ਕਰੋੜ ਲੋਕ ਮਰ ਗਏ, ਤੇ ਉਦੋਂ ਮਰੇ ਜਦੋਂ ਦੁਨੀਆ ਦੀ ਟੋਟਲ ਆਬਾਦੀ ਸਿਰਫ 150 ਕਰੋੜ ਹੁੰਦੀ ਸੀ। ਪਰ ਉਦੋਂ ਤੱਕ ਕਲਯੁਗ ਨਹੀਂ ਮੁੱਕਿਆ, ਦੁਨੀਆ ਕਿਉਂ ਨਹੀਂ ਖਤਮ ਹੋਈ? ਇਹਨਾਂ ਨੂੰ ਜੇ ਕੋਈ ਪੁੱਛੇ ਨਾ ਤਾਂ ਇਹ ਕਹਿੰਦੇ ਉਦੋਂ ਕਲਯੁਗ ਨਹੀਂ ਪੀਕ ਤੇ ਨਹੀਂ ਸੀ, ਹੁਣ ਕਹਿੰਦੇ ਕਲਯੁਗ ਸਿਖਰ ਤੇ ਆ, ਹੁਣ ਕਲਯੁਗ ਦਾ ਐਂਡ ਨੇੜੇ ਹੀ ਆ। ਕਲਯੁਗ ਕਈ ਸਦੀਆਂ ਤੋਂ ਪੀਕ ਤੇ ਹੀ ਹੈ, ਜਿਵੇਂ ਹੁਣ ਬਣਾਉਂਦੇ ਆ। ਅੱਜ ਦੇ ਜ਼ਮਾਨੇ ਦੇ ਹਿਸਾਬ ਨਾਲ ਦੇਖੀਏ ਤਾਂ 71 ਦੇ ਵਿੱਚ ਕਹਿੰਦੇ ਕਿ 20 ਲੱਖ ਤੋਂ ਵੱਧ ਔਰਤਾਂ ਨਾਲ ਰੇਪ ਹੋਇਆ ਸੀ, ਕਿ ਉਹ ਕਲਯੁਗ ਪੀਕ ਤੇ ਨਹੀਂ ਸੀ ਉਦੋਂ? 1947 ਦੇ ਵਿੱਚ ਲੱਖਾਂ ਔਰਤਾਂ ਨਾਲ ਉਦੋਂ ਰੇਪ ਹੋਏ, ਆਪਣੇ ਪੰਜਾਬੀਆਂ ਨੇ ਕੀਤੇ, ਪੰਜਾਬ ਵਿੱਚ ਹੋਏ, ਉਦੋਂ ਕਲਯੁਗ ਪੀਕ ਤੇ ਨਹੀਂ ਸੀ? 100 ਸਾਖੀਆਂ ਗੁਰੂ ਮਹਾਰਾਜ ਨੇ ਲਿਖੀਆਂ ਹੀ ਨਹੀਂ। ਜਿਹੜੇ ਲੋਕ ਮੰਨਦੇ ਆ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਸਾਖੀਆਂ ਲਿਖੀਆਂ, ਤਾਂ ਫਿਰ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਨੂੰ ਜਾਣਦੇ ਹੀ ਨਹੀਂ, ਤੁਸੀਂ ਉਹਨਾਂ ਨੂੰ ਸਮਝ ਹੀ ਨਹੀਂ ਸਕੇ। ਉਹਨਾਂ ਨੇ ਕੋਈ ਫਿਊਚਰ ਪ੍ਰੈਡਿਕਸ਼ਨ ਨਹੀਂ ਲਿਖੀ, ਕੋਈ ਭਵਿੱਖਬਾਣੀ ਨਹੀਂ ਲਿਖੀ, ਫਿਰ ਤੁਸੀਂ ਸਿੱਖੀ ਨੂੰ ਹੀ ਨਹੀਂ ਸਮਝਦੇ। ਕੀ ਤੁਹਾਨੂੰ ਵੀ ਲੱਗ ਰਿਹਾ ਵੀ ਦੁਨੀਆ ਦਾ ਅੰਤ ਬਸ ਨੇੜੇ ਹੀ ਆ? ਕੀ ਤੁਹਾਨੂੰ ਵੀ ਲੱਗ ਰਿਹਾ ਵੀ 2025 ਤੋਂ ਤਬਾਹੀ ਸ਼ੁਰੂ ਹੋ ਜਾਣੀ ਆ ਤੇ ਹੁਣ ਬਸ ਕਲਯੁਗ ਮੁੱਕਣ ਵਾਲਾ ਤੇ ਫਿਰ ਸਤਯੁਗ ਆਜੂ? ਕੀ ਤੁਹਾਡੇ ਮੂਹਰੇ ਵੀ ਰੀਲਾਂ ਦੇ ਵਿੱਚ ਬਸ ਆਹੀ ਸਭ ਕੁਝ ਆ ਰਿਹਾ, ਜਿੱਥੇ ਜੋਤਸ਼ੀ ਬੈਠੇ ਦੱਸ ਰਹੇ ਨੇ ਕਿ 2025 ਤੋਂ ਤਬਾਹੀ ਸ਼ੁਰੂ ਹੋ ਜਾਣੀ ਆ, ਵਰਲਡ ਵਾਰ ਲੱਗ ਜਾਣੀ ਆ, ਸੁਨਾਮੀਆਂ ਆਉਣਗੀਆਂ, ਭੁਚਾਲ ਆਉਣਗੇ, 2027 ਦੇ ਵਿੱਚ ਤਾਂ ਫਿਰ ਜਮਾਂ ਹੀ ਉਥਲ-ਪੁਥਲ ਹੋ ਜਾਣੀ ਆ, ਇੰਨੇ ਲੋਕ ਮਰ ਜਾਣਗੇ। ਤੇ ਫਿਰ ਕਹਿੰਦੇ ਇਦਾਂ ਕਰਦੇ ਕਰਦੇ 2032 ਤੱਕ ਤਕਰੀਬਨ ਤਕਰੀਬਨ 95-96% ਆਬਾਦੀ ਖਤਮ ਹੋ ਜੂਗੀ ਤੇ ਫਿਰ 2032 ਤੋਂ ਕਲਯੁਗ ਖਤਮ ਹੈ, ਮਤਲਬ ਵੀ 2032 ਤੱਕ ਸਤਯੁਗ ਆ ਜਾਣਾ।
ਇੱਥੋਂ ਤੱਕ ਕਿ ਕਈ ਸਿੱਖ ਬਾਬੇ ਵੀ ਮੈਂ ਦੇਖੇ ਆ, ਉਹ ਖੁਦ ਕਹੀ ਜਾਂਦੇ ਆ, ਇੱਕ ਬਹੁਤ ਕੋਈ ਮਸ਼ਹੂਰ ਬਾਬਾ, ਮੈਂ ਨਾਮ ਨਹੀਂ ਜਾਣਦਾ, ਉਹ ਖੁਦ ਆਪਦੇ ਬੈਠਾ ਗੁਰਦੁਆਰੇ ਦੇ ਵਿੱਚ ਤੇ ਉਹ ਸੰਗਤਾਂ ਨੂੰ ਕਹਿ ਰਿਹਾ ਕਿ ਬਹੁਤ ਭਿਆਨਕ ਸਮਾਂ ਆਉਣ ਵਾਲਾ, 2 ਸਾਲਾਂ ਦੇ ਵਿੱਚ ਵਿੱਚ ਐਦਾਂ ਹੋ ਜਾਣਾ, ਕਹਿੰਦਾ ਬਸ 30-35 ਕਰੋੜ ਲੋਕ ਹੀ ਬਚਣਗੇ। ਤੇ ਐਦਾਂ 100 ਸਾਖੀਆਂ ਵਿੱਚ ਲਿਖਿਆ, ਕਹਿੰਦਾ ਉਹ ਸਮਾਂ ਆ ਚੁੱਕਿਆ ਤੇ 2027-28 ਦੇ ਵਿੱਚ ਬਸ ਕਹਿੰਦਾ ਦੁਨੀਆ ਦਾ ਅੰਤ ਹੈ। ਹੁਣ ਤਾਂ ਸਗੋਂ ਹਰ ਕੋਈ ਤੀਜਾ ਬੰਦਾ ਉੱਠ ਕੇ ਚੱਕ ਕੇ ਕਿਤਾਬਾਂ ਜਿਹੀਆਂ, ਸਿੱਖਾਂ ਨੇ 100 ਸਾਖੀਆਂ ਚੱਕ ਲਈਆਂ ਨੇ ਤੇ ਹਿੰਦੂਆਂ ਨੇ ਭਵਿੱਖ ਮਲਿਕਾ ਚੱਕ ਲਈ ਆ। ਉਹ ਭਵਿੱਖ ਮਲਿਕਾ ਅਸਲ ਵਿੱਚ ਇੱਕ ਕਿਤਾਬ ਆ, ਉਹਦੇ ਵਿੱਚ ਨਾ ਇਹ ਸਭ ਕੁਝ ਲਿਖਿਆ ਹੋਇਆ, ਤਕਰੀਬਨ ਕਹਿੰਦੇ ਆ ਕਿ 400-500 ਸਾਲ ਪੁਰਾਣੀ। ਹਜੇ ਤੱਕ ਹਾਲਾਂਕਿ ਇਹਦੀ ਪੁਸ਼ਟੀ ਨਹੀਂ ਹੋਈ ਕਿ ਇਹ ਸੱਚੀ ਇੰਨੀ ਪੁਰਾਣੀ ਹੈ ਜਾਂ ਕਿਸੇ ਨੇ ਐਵੇਂ ਲਿਖ ਦਿੱਤੀ। ਉਹਦੇ ਵਿੱਚ ਐਦਾਂ ਕੁਝ ਲਿਖਿਆ ਹੋਇਆ ਕਿ ਜਦੋਂ ਐਦਾਂ ਹੋਊਗਾ, ਕਲਯੁੱਗ ਦਾ ਅੰਤ ਹੋਊਗਾ, ਤਾਂ ਫਿਰ ਐਂ ਹੋਊਗਾ, ਇਸ ਤਰ੍ਹਾਂ ਤਬਾਹੀ ਹੋਊਗੀ। ਤੇ ਉਸੇ ਤਰ੍ਹਾਂ ਆਪਣੀਆਂ 100 ਸਾਖੀਆਂ ਚੱਕ ਕੇ ਬਹਿ ਗਏ ਇਹ ਵੀ ਜੇ ਗੁਰੂਆਂ ਨੇ ਲਿਖਿਆ ਸੀਗਾ ਵੀ ਐਦਾਂ ਰੂਸ ਦੀਆਂ ਫੌਜਾਂ ਚੜ੍ਹ ਕੇ ਆਉਣਗੀਆਂ, ਚਾਈਨਾ ਦੀ ਫੌਜ ਚੜ੍ਹ ਕੇ ਆਊਗੀ, ਕਹਿੰਦੇ ਰੂਸ ਦੀ ਆਊਗੀ, ਫਿਰ ਖਾਲਸੇ ਬਣ ਜਾਣਗੇ ਸਾਰੇ, ਪੰਜਾਬ ਤੇ ਹਮਲਾ ਹੋਊਗਾ, ਐਦਾਂ ਉਦਾਂ। ਤੇ ਚਲੋ ਹੁਣ ਹੱਦ ਤਾਂ ਉਦੋਂ ਹੀ ਪਈ ਆ ਜਦੋਂ ਜੋ ਵੀ ਕੋਈ ਘਟਨਾ ਆਪਣੇ ਆਸੇ-ਪਾਸੇ ਹੁੰਦੀ ਆ ਤਾਂ ਉਹਨੂੰ ਇਸੇ ਚੀਜ਼ ਨਾਲ ਜੋੜ ਦਿੰਦਾ, ਕਹਿੰਦੇ ਦੇਖੋ ਲਿਖਿਆ ਸੀ ਨਾ ਐਦਾਂ ਹੋਊਗਾ, ਆਹ ਦੇਖੋ ਹੋ ਗਿਆ। ਹੁਣ ਜਿਵੇਂ ਇੱਕ ਮੱਛੀ ਦਿਖੀ ਆ, ਓਰ ਫਿਸ਼ ਨਾਮ ਦੀ ਇੱਕ ਮੱਛੀ ਆ, ਉਹ ਸਮੁੰਦਰ ਚੋਂ ਕਿਤੇ ਬਾਹਰ ਦਿਖੀ ਆ, ਤਾਂ ਹੁਣ ਉਹਦੇ ਤੇ ਕਿਹਾ ਜਾ ਰਿਹਾ ਕਿ ਜੀ ਇਹ ਜਿਹੜਾ ਓਰ ਫਿਸ਼ ਹੈਗੀ ਨਾ ਜਿਹੜੀ ਬਾਹਰ ਆਈ ਆ, ਇਹ ਤਬਾਹੀ ਵਾਲੀ ਮੱਛੀ ਆ, ਕਿਉਂਕਿ ਕਹਿੰਦੇ ਉਦੋਂ ਹੀ ਆਉਂਦੀ ਆ ਜਦੋਂ ਤਬਾਹੀ ਹੁੰਦੀ ਆ। ਇਸੇ ਤਰ੍ਹਾਂ ਬਸ ਪਿਛਲੇ ਹਫ਼ਤੇ ਤੱਕ ਦੀ ਗੱਲ ਆ, ਕਰਨਾਟਕ ਦੇ ਇੱਕ ਸਮੁੰਦਰੀ ਤੱਟ ਦੇ ਉੱਤੇ ਬਹੁਤ ਸਾਰੇ ਨਾ ਕੱਛੂ ਬਾਹਰ ਆ ਗਏ ਸਮੁੰਦਰ ਦੇ ਵਿੱਚੋਂ, ਤਾਂ ਉਹਨੂੰ ਵੀ ਕਹਿੰਦੇ ਵੀ ਇਹ ਤਬਾਹੀ ਦੀ ਨਿਸ਼ਾਨੀ ਆ, ਇੰਨੇ ਸਾਰੇ ਕੱਛੂ, ਹਜ਼ਾਰਾਂ ਦੀ ਗਿਣਤੀ ਵਿੱਚ ਕੱਛੂ ਬਾਹਰ ਆ ਗਏ। ਤੇ ਯਾਨੀ ਇਹਨਾਂ ਦੇ ਹਿਸਾਬ ਨਾਲ ਤਾਂ ਇਹਨਾਂ ਨੇ ਦੁਨੀਆ ਦਾ ਅੰਤ ਮਤਲਬ ਲਿਖ ਦਿੱਤਾ ਤੇ ਕਹਿੰਦੇ ਵੀ 2025 ਤੋਂ ਹੁਣ ਦੁਨੀਆ ਖਤਮ ਆ, ਤੁਸੀਂ ਬਸ ਆਪਦਾ ਕਰ ਲਓ ਜੋ ਕੁਝ ਕਰਨਾ, ਤੇ ਫੇਰ ਬਸ 2032 ਤੱਕ ਉਹੀ ਬਚਣਗੇ ਕਹਿੰਦੇ ਜਿਹੜੇ ਨਾਮ ਸਿਮਰਨ ਕਰਨਗੇ। ਚਲੋ ਨਾਮ ਸਿਮਰਨ ਕਰਨਾ ਮਾੜੀ ਗੱਲ ਨਹੀਂ, ਉਹ ਆਪਾਂ ਵੀ ਕਹਿੰਦੇ ਸਾਰੇ ਕਰੋ, ਨਾਮ ਜਪੋ, ਪਰ ਆਹ ਜੋ ਕਿਹਾ ਜਾ ਰਿਹਾ ਨਾ ਇਹ ਸਾਰੇ ਮਿਲ ਕੇ, ਇਹ ਅਸਲ ਦੇ ਵਿੱਚ ਇਹ ਕੁਝ ਨਹੀਂ ਆ, ਇਹ ਸਿਰਫ ਤੁਹਾਨੂੰ ਬੇਵਕੂਫ ਬਣਾਇਆ ਜਾ ਰਿਹਾ, ਕਿਉਂਕਿ ਇਸ ਤਰ੍ਹਾਂ ਨਹੀਂ ਹੁੰਦਾ ਦੁਨੀਆ ਦਾ ਅੰਤ ਜਿਵੇਂ ਇਹ ਬਣਾਉਂਦੇ ਆ ਨਿੱਕੀ ਨਿੱਕੀ ਚੀਜ਼ ਨੂੰ ਲੈ ਕੇ। ਇਹ ਅਸਲ ਦੇ ਵਿੱਚ ਨਾ ਇਹ ਕੁਝ ਨਹੀਂ ਆ, ਇਹ ਕੋਈ ਇੱਕ ਨਕਸ਼ਤਰਾਂ ਦੀ ਇੱਕ ਜਗ੍ਹਾ, ਐਸਟ੍ਰੋਲੋਜੀ ਦੇ ਵਿੱਚ ਇੱਕ ਨਕਸ਼ਤਰ ਬਣ ਰਹੇ ਆ, ਤੇ ਉਹ ਜਦੋਂ ਪਿਛਲੀ ਵਾਰ ਬਣੇ ਸੀਗੇ ਤਾਂ ਉਹ ਕਿਹਾ ਜਾ ਰਿਹਾ ਕਿ ਉਦੋਂ ਮਹਾਭਾਰਤ ਦਾ ਟਾਈਮ ਸੀ। ਹੁਣ ਐਦਾਂ ਦਾ ਹੋ ਨਹੀਂ ਸਕਦਾ ਨਾ ਵੀ ਜਿਹੜੇ ਉਹ ਨਕਸ਼ਤਰ ਆ ਉਹ ਉਦੋਂ ਪਹਿਲਾਂ ਕਦੇ ਨਾ ਬਣੇ ਹੋਣਗੇ ਜਾਂ ਬਾਅਦ ਚ ਕਦੇ ਨਾ ਬਣੇ ਹੋਣਗੇ। ਚਲੋ ਮੰਨ ਲੈਂਦੇ ਵੀ ਜਦੋਂ ਪਿਛਲੀ ਵਾਰ ਬਣੇ ਸੀ ਉਦੋਂ ਮਹਾਭਾਰਤ ਹੋਈ ਸੀ, ਬਟ ਉਦੋਂ ਬਾਅਦ ਵਿੱਚ ਵੀ ਤਾਂ ਤਬਾਹੀਆਂ ਕਈ ਵਾਰ ਹੋਈਆਂ ਨੇ, ਦੁਨੀਆ ਤਾਂ ਖਤਮ ਨਹੀਂ ਹੋਈ। ਹੁਣ ਅੱਜ ਤੋਂ 100 ਸਾਲ ਪਹਿਲਾਂ ਲੈ ਲਓ, ਵਰਲਡ ਵਾਰ ਹੋਈ, 4 ਤੋਂ 5 ਕਰੋੜ ਬੰਦਾ ਮਰ ਗਿਆ ਉਹਦੇ 'ਚ। ਤੇ ਉਹ ਤੋਂ ਬਾਅਦ ਦੇ ਵਿੱਚ ਇੱਕ ਪਲੇਗ ਫੈਲਿਆ ਸੀਗਾ ਵਰਲਡ ਵਾਰ ਤੋਂ ਤੁਰੰਤ ਬਾਅਦ ਦੇ ਵਿੱਚ, ਸਪੈਨਿਸ਼ ਫਲੂ ਫੈਲਦਾ, ਉਹਦੇ ਵਿੱਚ ਵੀ 7-8 ਕਰੋੜ ਲੋਕ ਮਰ ਜਾਂਦੇ ਆ। ਯਾਨੀ ਕਿ 10 ਸਾਲਾਂ ਦੇ ਵਿੱਚ 12 ਤੋਂ 13 ਕਰੋੜ ਲੋਕ ਮਰ ਗਏ, ਤੇ ਉਦੋਂ ਮਰੇ ਜਦੋਂ ਦੁਨੀਆ ਦੀ ਟੋਟਲ ਆਬਾਦੀ ਸਿਰਫ 150 ਕਰੋੜ ਹੁੰਦੀ ਸੀ। ਦੇਖਿਆ ਜਾਵੇ ਤਾਂ 10% ਤੋਂ ਉੱਤੇ ਦੀ ਆਬਾਦੀ ਖਤਮ ਹੋ ਗਈ ਸੀ ਉਦੋਂ, ਪਰ ਉਦੋਂ ਤਾਂ ਕਲਯੁੱਗ ਨਹੀਂ ਮੁੱਕਿਆ, ਦੁਨੀਆ ਕਿਉਂ ਨਹੀਂ ਖਤਮ ਹੋਈ?
ਫਿਰ ਉਦੋਂ 20 ਸਾਲ ਬਾਅਦ ਇੱਕ ਹੋਰ ਵਰਲਡ ਵਾਰ ਲੱਗੀ, 4-5 ਕਰੋੜ ਬੰਦਾ ਉਦੋਂ ਮਰ ਗਿਆ, ਉਦੋਂ ਵੀ ਦੁਨੀਆ ਖਤਮ ਨਹੀਂ ਹੋਈ। ਵਰਲਡ ਵਾਰ ਮੁੱਕੀ ਤੋਂ 2 ਸਾਲ ਬਾਅਦ ਭਾਰਤ ਦੀ ਆਜ਼ਾਦੀ ਜਦੋਂ ਹੋਈ ਆ ਬਟਵਾਰੇ ਵੇਲੇ, ਤਾਂ 20 ਲੱਖ ਬੰਦਾ ਆਪਣਾ ਮਰ ਗਿਆ। ਉਦੋਂ ਇਹਨਾਂ ਨੇ ਕਿਉਂ ਨਹੀਂ ਦੱਸਿਆ ਵੀ ਤੁਹਾਡੇ ਨਾਲ ਐਂ ਹੋਣ ਵਾਲਾ, ਵੀ ਹੁਣ ਤੁਸੀਂ ਇੰਨੇ ਲੋਕ ਮਰਨਗੇ ਏਦਾਂ। ਉਸ ਤੋਂ ਫਿਰ 25 ਕੁ ਸਾਲ ਬਾਅਦ ਜਦੋਂ ਬੰਗਲਾਦੇਸ਼ ਦਾ ਬਟਵਾਰਾ ਹੋਇਆ 71 ਦੀ ਜੰਗ ਵੇਲੇ, ਕਿੰਨੇ ਲੱਖ ਲੋਕ ਮਰੇ ਸੀਗੇ ਉਦੋਂ। ਇਹਨਾਂ ਨੂੰ ਜੇ ਕੋਈ ਪੁੱਛੇ ਨਾ ਤਾਂ ਇਹ ਕਹਿੰਦੇ ਉਦੋਂ ਕਲਯੁਗ ਨਹੀਂ ਪੀਕ ਤੇ ਨਹੀਂ ਸੀ, ਹੁਣ ਕਹਿੰਦੇ ਕਲਯੁਗ ਸਿਖਰ ਤੇ ਆ, ਹੁਣ ਕਲਯੁਗ ਦਾ ਐਂਡ ਨੇੜੇ ਹੀ ਆ। ਤਾਂ ਇਹਨਾਂ ਨੂੰ ਕੋਈ ਦੱਸ ਦੇ ਵੀ ਕਲਯੁਗ ਦਾ ਕੋਈ ਏਦਾਂ ਪੀਕ ਏਦਾਂ ਹੁੰਦਾ ਨਹੀਂ, ਕਲਯੁਗ ਕਈ ਸਦੀਆਂ ਤੋਂ ਪੀਕ ਤੇ ਹੀ ਹੈ, ਜਿਵੇਂ ਹੁਣ ਬਣਾਉਂਦੇ ਆ। ਇਸ ਹਿਸਾਬ ਨਾਲ ਤਾਂ ਹੁਣ ਜੇ ਅੱਜ ਦੇ ਜ਼ਮਾਨੇ ਦੇ ਹਿਸਾਬ ਨਾਲ ਦੇਖੀਏ ਤਾਂ 71 ਦੇ ਵਿੱਚ ਕਹਿੰਦੇ ਕਿ 20 ਲੱਖ ਤੋਂ ਵੱਧ ਔਰਤਾਂ ਨਾਲ ਰੇਪ ਹੋਇਆ ਸੀ, ਕਿ ਉਹ ਕਲਯੁਗ ਪੀਕ ਤੇ ਨਹੀਂ ਸੀ ਉਦੋਂ? 1947 ਦੇ ਵਿੱਚ ਲੱਖਾਂ ਔਰਤਾਂ ਨਾਲ ਉਦੋਂ ਰੇਪ ਹੋਏ, ਆਪਣੇ ਪੰਜਾਬੀਆਂ ਨੇ ਕੀਤੇ, ਪੰਜਾਬ ਵਿੱਚ ਹੋਏ, ਉਦੋਂ ਕਲਯੁਗ ਪੀਕ ਤੇ ਨਹੀਂ ਸੀ? ਚਲੋ ਇਹ ਛੱਡੋ, ਮੈਂ ਤੁਹਾਨੂੰ ਇੱਕ ਹੋਰ ਘਟਨਾ ਦੱਸਦਾ। ਅੱਜ ਤੋਂ ਤਕਰੀਬਨ 800 ਸਾਲ ਪਹਿਲਾਂ ਮੰਗੋਲ ਅੰਪਾਇਰ ਜਦੋਂ ਸ਼ੁਰੂ ਹੋਇਆ, ਚੰਗੇਜ ਖਾਨ ਦਾ ਰਾਜ, ਉਸ ਬੰਦੇ ਨੇ ਆਪਦੇ ਰਾਜ ਦੌਰਾਨ ਜੋ ਉਹਨੇ ਕਤਲੇਆਮ ਕੀਤਾ, ਉਹਨੇ ਦੁਨੀਆ ਦੀ 10% ਆਬਾਦੀ ਖਤਮ ਕਰਤੀ ਸੀ। ਉਦੋਂ ਦੁਨੀਆ ਦੀ ਆਬਾਦੀ ਹੁੰਦੀ ਸੀਗੀ 40 ਤੋਂ 45 ਕਰੋੜ, ਤੇ ਕਹਿੰਦਾ ਵੀ 4-5 ਕਰੋੜ ਲੋਕ ਮਾਰ ਦਿੱਤੇ ਸੀਗੇ ਮੰਗੋਲਾਂ ਨੇ। ਐਂਡ ਉਸ ਬੰਦੇ ਨੇ ਜਿੰਨੀਆਂ ਔਰਤਾਂ ਨਾਲ ਰੇਪ ਕੀਤੇ ਸੀ ਉਹਨੇ ਹਿਸਟਰੀ 'ਚ ਕਦੇ ਨਹੀਂ ਹੋਏ। ਕਿਹਾ ਜਾਂਦਾ ਕਿ ਹਰ ਚੌਥੀ ਔਰਤ ਏਸ਼ੀਆ ਦੀ, ਉਹਦੀ ਉਹਨੇ ਇੱਜ਼ਤ ਲੁੱਟੀ ਸੀ ਅੱਜ ਤੋਂ 700 ਸਾਲ ਪਹਿਲਾਂ। ਈਵਨ ਕਿ ਆਪਣੇ ਵਿੱਚ ਜੋ DNA ਦਾ ਇੱਕ ਹਿੱਸਾ ਕਹਿੰਦੇ ਆ ਕਿ 15 ਤੋਂ 20% ਲੋਕ ਆ ਜਿਹੜੇ ਉਹਦੇ ਵੰਸ਼ਜ ਆ, ਕਿਉਂਕਿ ਹਰ ਚੌਥੀ ਔਰਤ ਉਹਦਾ ਸ਼ਿਕਾਰ ਬਣੀ ਸੀ। ਫਿਰ ਉਦੋਂ ਕਲਯੁੱਗ ਕਿਉਂ ਨਹੀਂ ਮੁੱਕਿਆ? ਇਦੋਂ ਤੱਕ ਇੱਕ ਹੋਰ ਘਟਨਾ ਬਾਰੇ ਦੱਸ ਦਿੰਨਾ। ਸੰਨ 536 ਈਸਵੀ ਬਾਰੇ ਜਾਣਦੇ ਹੋ ਤੁਸੀਂ? ਤੁਹਾਡੇ 'ਚ ਬਹੁਤਿਆਂ ਨੂੰ ਨਹੀਂ ਪਤਾ ਹੋਣਾ। ਸੰਨ 536 ਨੂੰ ਇਤਿਹਾਸ ਦਾ ਸਭ ਤੋਂ ਮਾੜਾ ਸਾਲ ਆਖਿਆ ਗਿਆ, ਕਿਉਂਕਿ 3 ਤੋਂ 4 ਸਾਲਾਂ ਤੱਕ ਸੂਰਜ ਨਹੀਂ ਸੀ ਨਿਕਲਿਆ। ਇੱਕ ਜਵਾਲਾਮੁਖੀ ਫਟਿਆ ਸੀ ਜਿਹਦੀ ਰਾਖ ਪੂਰੇ ਅਸਮਾਨ ਵਿੱਚ ਛਾ ਗਈ ਸੀਗੀ ਤੇ 70% ਤੋਂ ਵੱਧ ਧਰਤੀ ਨੂੰ ਉਹਨੇ ਕਵਰ ਕਰ ਲਿਆ ਸੀ, ਜਿਸ ਕਰਕੇ ਸੂਰਜ ਨਹੀਂ ਨਿਕਲਿਆ। ਸੂਰਜ ਨਹੀਂ ਨਿਕਲਿਆ ਤਾਂ ਪੇੜ ਪੌਦੇ ਮਰ ਗਏ, ਸੁੱਕ ਗਏ, ਠੀਕ ਹੈ, ਠੰਡ ਪੈਣ ਲੱਗ ਗਈ, ਫਸਲਾਂ ਬਰਬਾਦ ਹੋ ਗਈਆਂ, ਪਸ਼ੂ ਮਰਨ ਲੱਗ ਗਏ, ਤਾਂ ਭੁੱਖਮਰੀ ਫੈਲ ਗਈ, ਮਹਾਮਾਰੀ ਫੈਲ ਗਈ। ਉਸ ਵਕਤ ਦੁਨੀਆ ਦੀ 20% ਆਬਾਦੀ ਖਤਮ ਹੋ ਗਈ ਸੀ 536 ਈਸਵੀ ਦੇ ਵਿੱਚ। ਫਿਰ ਉਦੋਂ ਕਲਯੁੱਗ ਕਿਉਂ ਨਹੀਂ ਖਤਮ ਹੋਇਆ? ਉਦੋਂ ਦੁਨੀਆ ਤਾਂ ਨਹੀਂ ਨਾ ਖਤਮ ਹੋਈ। ਸੋ ਇਤਿਹਾਸ ਤਾਂ ਭਰਿਆ ਪਿਆ, ਪਿਛਲੇ 2000 ਸਾਲਾਂ ਦਾ ਇਤਿਹਾਸ ਚੱਕ ਲਓ, ਇਤਿਹਾਸ ਭਰਿਆ ਪਿਆ ਇਸ ਤਰ੍ਹਾਂ ਦੀਆਂ ਘਟਨਾਵਾਂ ਨਾਲ। ਜਦੋਂ ਦੁਨੀਆ ਵਿੱਚ ਜੇ ਤਬਾਹੀ ਹੁੰਦੀ ਹੈ, ਕਦੇ ਕੁਦਰਤੀ ਤੌਰ ਤੇ, ਕਦੇ ਕਿਸੇ ਮਹਾਮਾਰੀ ਦੀ ਸ਼ਕਲ ਦੇ ਵਿੱਚ, ਕਦੇ ਕਿਸੇ ਜੰਗ ਦੇ ਸੂਰਤ ਦੇ ਵਿੱਚ, ਤਾਂ ਲੋਕ ਮਰਦੇ ਰਹਿੰਦੇ ਆ, ਤਬਾਹੀ ਹੁੰਦੀ ਰਹਿੰਦੀ ਆ। ਤੇ ਪਿਛਲੇ 100 ਸਾਲਾਂ ਦੇ ਵਿੱਚ ਹੀ ਮੈਂ ਜਿਵੇਂ ਤੁਹਾਨੂੰ ਆਖਿਆ ਕਿ ਕਿੰਨੇ ਵਾਰੀ ਹੋ ਚੁੱਕੀ ਆ। 5 ਸਾਲ ਪਹਿਲਾਂ ਦੀ ਗੱਲ ਹੀ ਆ, ਜਦੋਂ ਕਰੋਨਾ ਆਇਆ, ਉਹ ਤੋਂ ਪਹਿਲਾਂ ਤਾਂ ਇਹਨਾਂ ਚੋਂ ਕਿਸੇ ਨੇ ਨਹੀਂ ਦੱਸਿਆ ਕਿ ਇੱਕ ਮਹਾਮਾਰੀ ਆਉਣ ਵਾਲੀ ਜਿਹਦੇ ਵਿੱਚ 25 ਤੋਂ 30 ਲੱਖ ਲੋਕ ਮਰ ਜਾਣਗੇ ਦੁਨੀਆ ਦੀ।
ਹੁਣ ਪਤਾ ਨਹੀਂ ਕਿੱਥੋਂ ਚੱਕ ਲਿਆ ਇਹਨਾਂ ਨੇ। ਸੋ ਇਹਨਾਂ ਤੋਂ ਨਾ ਡਰੋ। ਇਹ ਮੱਛੀਆਂ ਦੇਖ ਕੇ, ਵੀਡੀਓ ਦੇਖ ਕੇ, ਇਸ ਤਰ੍ਹਾਂ ਦੇ ਬਹੁਤ ਸਾਰੇ ਪੇਜ ਬਣ ਚੁੱਕੇ ਆ ਇੰਸਟਾਗ੍ਰਾਮ ਤੇ, ਜਿਹੜੇ ਕਹਿੰਦੇ ਆ ਕਿ ਬਸ ਦੁਨੀਆ ਖਤਮ ਹੀ। ਉਹ ਨਿੱਤ ਆਏ ਦਿਨ ਕੋਈ ਨਾ ਕੋਈ ਭਵਿੱਖਬਾਣੀ ਕਰ ਦਿੰਦੇ ਆ ਜੀ, ਇੰਨੀ ਤਰੀਕ ਨੂੰ ਆਹ ਹੋਊਗਾ, ਇੰਨੀ ਤਰੀਕ ਨੂੰ ਆਹ ਹੋਊਗਾ। ਐਦਾਂ ਦਾ ਕੁਝ ਨਹੀਂ ਹੋਣ ਵਾਲਾ। ਹਾਂ, ਹੋ ਸਕਦਾ ਵਰਲਡ ਵਾਰ ਲੱਗ ਜੇ, ਹੋ ਸਕਦਾ ਜਿਸ ਤਰ੍ਹਾਂ ਦੇ ਸਿਨਾਰੀਓ ਬਣੇ ਹੋਏ ਆ ਦੁਨੀਆ ਦੇ ਵਿੱਚ, ਹੋ ਸਕਦਾ ਵਰਲਡ ਵਾਰ ਲੱਗ ਜੇ। ਪਰ ਕੀ ਆਪਾਂ ਇਹ ਮੰਨ ਲਈਏ ਵੀ ਉਹਦੇ ਨਾਲ ਦੁਨੀਆ ਖਤਮ ਹੋ ਜੂ? ਕਿਉਂਕਿ ਜਿੱਧਰ ਉਹ ਚੱਲ ਰਹੀ ਹੈ ਜੰਗ, ਉਹਦਾ ਤਾਂ ਇਹਨਾਂ ਨਾਲ ਕੋਈ ਸਿਸਟਮ ਹੀ ਨਹੀਂ। ਇਹ ਤਾਂ ਹੋਰ ਹੀ ਮਾਰੀ ਜਾਂਦਾ ਰਹਿੰਦਾ ਆਪਣੀਆਂ ਹੀ। ਰੂਸ ਚੜ੍ਹ ਕੇ ਆ ਜਾਊਗਾ ਪੰਜਾਬ ਉੱਤੇ, ਕਹਿੰਦੇ 100 ਸਾਖੀਆਂ 'ਚ ਲਿਖਿਆ ਹੋਇਆ ਰੂਸ ਦੀਆਂ ਫੌਜਾਂ ਹਮਲਾ ਕਰਨਗੀਆਂ, ਚੀਨ ਦੀਆਂ ਫੌਜਾਂ ਹਮਲਾ ਕਰਨਗੀਆਂ, ਮਾਝੇ ਦੀ ਤਬਾਹੀ ਹੋਊਗੀ, ਦੁਆਬੇ ਦੀ ਤਬਾਹੀ ਹੋਊਗੀ, ਉੱਥੋਂ ਤਬਾਹੀ ਹੋਊਗੀ। ਦੇਖੋ, ਜਿੱਥੋਂ ਤੱਕ 100 ਸਾਖੀਆਂ ਵਾਲੀ ਗੱਲ ਆ, ਤਾਂ ਪਹਿਲੀ ਗੱਲ ਮੇਰੀ ਮੰਨ ਲਓ, 100 ਸਾਖੀਆਂ ਗੁਰੂ ਮਹਾਰਾਜ ਨੇ ਲਿਖੀਆਂ ਹੀ ਨਹੀਂ। ਜਿਹੜੇ ਲੋਕ ਮੰਨਦੇ ਆ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਸਾਖੀਆਂ ਲਿਖੀਆਂ, ਤਾਂ ਫਿਰ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਨੂੰ ਜਾਣਦੇ ਹੀ ਨਹੀਂ, ਤੁਸੀਂ ਉਹਨਾਂ ਨੂੰ ਸਮਝ ਹੀ ਨਹੀਂ ਸਕੇ। ਉਹਨਾਂ ਨੇ ਕੋਈ ਫਿਊਚਰ ਪ੍ਰੈਡਿਕਸ਼ਨ ਨਹੀਂ ਲਿਖੀ, ਕੋਈ ਭਵਿੱਖਬਾਣੀ ਨਹੀਂ ਲਿਖੀ, ਫਿਰ ਤੁਸੀਂ ਸਿੱਖੀ ਨੂੰ ਹੀ ਨਹੀਂ ਸਮਝਦੇ। ਮੈਂ ਮਤਲਬ ਖੁਦ ਇੱਕ ਦਸਤਾਰਧਾਰੀ ਸਿੱਖ ਨਾ ਹੋ ਕੇ ਇਹ ਕਹਿ ਰਿਹਾ ਕਿ ਤੁਸੀਂ ਫਿਰ ਸਿੱਖੀ ਨੂੰ ਨਹੀਂ ਸਮਝਦੇ, ਕਿਉਂਕਿ ਮੈਂ ਇੰਨਾ ਕੁ ਤਾਂ ਸਮਝਦਾ ਕਿ ਉਹਨਾਂ ਨੇ ਕੀ ਲਿਖਿਆ ਸੀਗਾ ਤੇ ਸਿੱਖੀ ਸਿਧਾਂਤ ਕਾਹਦੇ ਤੇ ਆ। ਤੇ ਤੁਸੀਂ ਅੱਜ ਕੱਲ੍ਹ ਲੋਕਾਂ ਨੂੰ ਉਹਨਾਂ ਦੀਆਂ ਲਿਖੀਆਂ ਕਹਿ ਰਹੇ ਹੋ, ਸਾਖੀਆਂ ਸੁਣਾ ਸੁਣਾ ਕੇ ਡਰਾਈ ਜਾਂਦੇ ਹੋ ਲੋਕਾਂ ਨੂੰ, ਜੋ ਕਿ ਉਹਨਾਂ ਨੇ ਲਿਖੀਆਂ ਹੀ ਨਹੀਂ ਕਦੇ। ਇਹ ਕੰਮ ਨਹੀਂ ਸੀਗਾ, ਗੁਰੂਆਂ ਨੇ ਕੰਮ ਕੀਤਾ ਹੀ ਨਹੀਂ ਹੈ ਕਿ ਭਵਿੱਖਬਾਣੀਆਂ ਲਿਖਤੀਆਂ ਐਦਾਂ ਉਹਦਾ। ਇਹ ਬਾਅਦ ਦੇ ਵਿੱਚ ਨਾ ਜਿਹੜੇ ਉਹਨਾਂ ਦੇ ਕੁਝ ਆਸੇ-ਪਾਸੇ ਲੋਕ ਸੀਗੇ, ਉਹਨਾਂ ਨੇ ਆਪਣੇ ਮਨੋਂ ਹੀ ਬਣਾ ਕੇ ਲਿਖ ਦਿੱਤੀਆਂ। ਉਹਨਾਂ ਵਿੱਚੋਂ ਬਹੁਤ ਸਾਰੀਆਂ ਚੀਜ਼ਾਂ ਆਲਰੇਡੀ ਹੋ ਚੁੱਕੀਆਂ, ਜਿਹੜੀਆਂ ਉਹਨਾਂ ਨੇ ਆਖਿਆ ਕਿ ਮਾਝੇ ਵਿੱਚ ਐਦਾਂ ਹੋਊਗਾ, ਦੁਆਬੇ 'ਚ ਐਦਾਂ ਹੋਊਗਾ, ਫਿਰ ਉਹਦਾ ਖਾਲਸਾ ਚੜ੍ਹ ਕੇ ਆਊਗਾ, ਉਹ ਸਭ ਕੁਝ ਹੋ ਚੁੱਕਿਆ ਨਾ। 18ਵੀਂ ਸਦੀ ਦੀਆਂ ਘਟਨਾਵਾਂ ਨੇ, 19ਵੀਂ ਸਦੀ ਦੀਆਂ ਘਟਨਾਵਾਂ ਨੇ, ਸਿੱਖ ਰਾਜ ਆ ਚੁੱਕਿਆ ਉਦੋਂ। ਉਹ ਮਾਝੇ ਦੀ ਧਰਤੀ ਦੇ ਉੱਤੇ ਹੋਏ ਘੱਲੂਘਾਰੇ ਬਾਰੇ ਲਿਖਿਆ ਹੋਇਆ, ਉਹ ਬੇਸਿਕਲੀ ਉਹ ਇਤਿਹਾਸ ਆ। ਇਤਿਹਾਸ ਨੂੰ ਚੱਕ ਕੇ ਇਹਨਾਂ ਨੇ ਫਿਊਚਰ ਬਣਾਤਾ ਕਿ ਹੁਣ ਇਦਾਂ ਦੁਬਾਰਾ ਹੋਊਗਾ, ਐਂ ਹੋਊਗਾ। ਤੁਸੀਂ ਕਦੇ ਖੁਦ ਦਿਮਾਗ ਲਾ ਕੇ ਸੋਚੋ ਕਿ ਜਿਵੇਂ ਇਹ ਦੱਸਦੇ ਆ ਕਿ ਐਦਾਂ ਹੋ ਜੂ, ਐਦਾਂ ਹੋ ਜੂ, ਰੂਸ ਪੰਜਾਬ ਤੇ ਅਟੈਕ ਕਿਉਂ ਕਰੂ? ਕਦੇ ਮਤਲਬ ਇਸ ਚੀਜ਼ ਦਾ ਕੋਈ ਸੈਂਸ ਬਣਦਾ, ਭਾਰਤ ਤੇ ਅਟੈਕ ਕਿਉਂ ਕਰੂਗਾ? ਚਲੋ ਹੋ ਸਕਦਾ ਮੰਨ ਲਓ ਵੀ ਇਹਨਾਂ ਦੀ ਚਾਈਨਾ ਦੀ ਭਾਰਤ ਨਾਲ ਕੋਈ ਦੁਸ਼ਮਣੀ ਲੱਗ ਜਿਹਦਾ ਆਹ, ਫਿਰ ਕੀ ਸਿਸਟਮ ਹੋਇਆ, ਫਿਰ ਇੰਨੇ ਕਰੋੜ 96 ਦਲ ਚੜ੍ਹ ਕੇ ਆ ਜਾਣਗੇ, ਇਹ ਕੀ ਗੱਲ ਬਣੀ? ਇਹ ਤੋਂ ਇਹਨਾਂ ਤੋਂ ਇਹ ਮੰਨੋ, ਅਗਰ ਕੋਈ ਇਸ ਤਰ੍ਹਾਂ ਦੀ ਤੁਹਾਨੂੰ ਵੀਡੀਓ ਪਾ ਵੀ ਰਿਹਾ ਨਾ ਇੰਸਟਾਗ੍ਰਾਮ ਦੇ ਉੱਪਰ ਜਾਂ YouTube ਤੇ ਕਿ 100 ਸਾਖੀਆਂ ਵਿੱਚ ਜਿਹਦੇ ਬਾਰੇ ਕਹਿ ਰਿਹਾ ਹੋਵੇ ਕਿ ਗੁਰੂ ਜੀ ਨੇ ਇਦਾਂ ਲਿਖਿਆ, ਇਦਾਂ ਲਿਖਿਆ, ਤਾਂ ਉਹਨਾਂ ਨੂੰ ਕਮੈਂਟ ਕਰਿਆ ਕਰੋ, ਦੱਸਿਆ ਕਰੋ ਕਿ ਲੋਕਾਂ ਨੂੰ ਨਾ ਡਰਾਓ, ਇਸ ਤਰ੍ਹਾਂ ਦਾ ਕੁਝ ਨਹੀਂ ਲਿਖਿਆ ਗੁਰੂ ਮਹਾਰਾਜ ਨੇ। ਤੋਂ ਬਾਕੀ ਜੇ ਤੁਸੀਂ ਜੋਤਿਸ਼ ਵਿੱਦਿਆ ਵਿੱਚ ਮੰਨਦੇ ਹੋ ਕਿ ਇਸ ਤਰ੍ਹਾਂ ਹੁੰਦਾ ਨਕਸ਼ਤਰ ਵਗੈਰਾ, ਤਾਂ ਫਿਰ ਤੁਸੀਂ ਖੁਦ ਕਿਸੇ ਜੋਤਸ਼ੀ ਤੋਂ ਪੁੱਛ ਲਓ, ਸ਼ਾਇਦ ਤੁਹਾਨੂੰ ਉਹ ਦੱਸ ਦੇ।
ਅੱਜ ਕੱਲ੍ਹ ਤਾਂ ਨਿੱਕੀ ਨਿੱਕੀ ਚੀਜ਼ ਨੂੰ ਇਹਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ। ਆਹ ਦੇਖੋ, ਕਹਿੰਦੇ ਇੱਦਾਂ ਹੋ ਗਿਆ, ਆਹ ਇੱਦਾਂ ਹੋ ਗਿਆ, ਜਹਾਜ਼ ਡਿੱਗ ਪਿਆ, ਇਹ ਵੀ ਸੰਕੇਤ ਆ, ਫਲਾਨੀ ਚੀਜ਼ ਆ ਦੁਨੀਆ ਦੇ ਵਿੱਚ ਆਹ ਘਟਨਾ ਹੋਊਗੀ, ਇਹ ਵੀ ਸੰਕੇਤ ਆ। ਹੈਰਾਨੀ ਤਾਂ ਉਦੋਂ ਹੁੰਦੀ ਹੈ ਜਦੋਂ ਆਪਣੇ ਖੁਦ ਕਈ ਸਿੱਖ ਵਿਦਵਾਨ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਆ ਤੇ ਆਪਣੇ ਲੋਕ ਉਹਨਾਂ ਦੇ ਪਿੱਛੇ ਲੱਗ ਕੇ ਡਰੀ ਵੀ ਜਾਂਦੇ ਆ। ਤੇ ਇੱਕ ਆ ਜਿਹੜਾ ਪੱਥਰ ਕਹਿ ਰਹੇ ਆ ਕਿ ਨਾਸਾ ਨੇ ਇੱਕ ਪੱਥਰ ਬਾਰੇ ਖੋਜ ਕੀਤੀ ਆ, ਹਾਂ ਉਹ ਸੱਚ ਆ, ਉਹ ਸੱਚ ਆ, ਬਟ ਉਹਦੇ ਨਾਲ ਵੀ ਦੁਨੀਆ ਨੂੰ ਕੁਝ ਨਹੀਂ ਹੋਣ ਵਾਲਾ, ਕਿਉਂਕਿ ਇਹਨਾਂ ਨੂੰ ਉਲਕਾ ਪਿੰਡ ਆਖਿਆ ਜਾਂਦਾ, ਅਸਮਾਨ ਤੋਂ ਇਹ ਪੱਥਰ ਆਉਂਦੇ ਨੇ। ਇਹਨਾਂ ਦੀ ਜੋ ਡਿੱਗਣ ਦੀ ਜੋ ਪਰਸੈਂਟੇਜ ਆ, ਧਰਤੀ ਨਾਲ ਟਕਰਾਉਣ ਦੀ ਜੋ ਪਰਸੈਂਟੇਜ ਹੁੰਦੀ ਉਹ ਬਹੁਤ ਘੱਟ ਹੁੰਦੀ ਆ। ਆਲਰੇਡੀ ਇੱਕ ਪੱਥਰ ਜਿਹੜਾ ਉਹ 2029 ਵਿੱਚ ਧਰਤੀ ਕੋਲ ਦੀ ਗੁਜ਼ਰੇਗਾ, ਉਹਦੀ ਡਿੱਗਣ ਦੇ ਚਾਂਸਸ ਬਸ 1 ਤੋਂ 2% ਨੇ, ਯਾਨੀ ਉਹ ਨਹੀਂ ਡਿੱਗਦਾ। ਤੇ ਜਿਸ ਦੀ ਖੋਜਬੀਨ ਹੁਣ ਹੋਈ ਆ ਉਹਦੇ ਵੀ ਡਿੱਗਣ ਦੇ ਚਾਂਸਸ ਹਜੇ ਤੱਕ 3% ਹੀ ਨੇ। ਤੇ ਜਿੰਨਾ ਚਿਰ ਜਿਹੜੇ ਚਾਂਸਸ ਆ ਉਹ 20% ਤੋਂ ਨਹੀਂ ਵੱਧਦੇ ਕਿਸੇ ਉਲਕਾ ਪਿੰਡ ਦੇ, ਕਿਸੇ ਐਸਟਰੋਇਡ ਦੇ, ਉਹਦੇ ਤੋਂ ਕੋਈ ਖਤਰਾ ਨਹੀਂ ਹੁੰਦਾ। ਤੋ ਇਸ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਰਹਿੰਦੀਆਂ, ਇਹਨਾਂ ਤੋਂ ਵੀ ਨਾ ਡਰਿਆ ਕਰੋ। ਇਹ ਵੀ ਐਵੇਂ ਬਣਾ ਰਹੇ ਬਸ ਵੀ ਇਹ ਹੁਣ ਪੱਥਰ ਆ ਗਿਆ, ਇਹ ਡਿੱਗ ਪਏਗਾ, ਖਤਮ ਕਰ ਦੇਗਾ। ਬਾਕੀ ਹੁਣ ਦੇਖੋ ਜੋ ਹੁੰਦਾ ਹੋ ਜਾਏਗਾ ਯਾਰ, ਕਿਉਂ ਐਵੇਂ ਲੋਕਾਂ ਨੂੰ ਡਰਾਇਆ। ਤੋ ਮੇਰੀ ਇਸ ਵੀਡੀਓ ਨੂੰ ਬਣਾਉਣ ਦਾ ਮੇਰਾ ਮਕਸਦ ਇਹ ਸੀਗਾ ਕਿ ਤੁਹਾਨੂੰ ਅਵੇਅਰ ਕਰਨਾ ਕਿ ਇਹਨਾਂ ਦੇ ਚੰਗਲ 'ਚ ਨਾ ਫਸੋ, ਇਹਨਾਂ ਤੋਂ ਨਾ ਡਰੋ, ਕੁਝ ਨਹੀਂ ਹੋਣ ਵਾਲਾ ਇਸ ਤਰ੍ਹਾਂ ਦਾ, ਤੇ ਜੇ ਕੁਝ ਹੋਊਗਾ ਤਾਂ ਦੇਖੀ ਜਾਊਗੀ। ਤੋ ਪਲੀਜ਼ ਮੇਰੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜੇ ਮੇਰੀ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਕਮੈਂਟ ਜ਼ਰੂਰ ਕਰਿਓ।